ਹੋਰ ਠੀਕ ਹੈ ਜੀ। ਬਾਈ ਜੀ, ਤੁਸੀਂ ਉੱਧਰ ਉੱਠ ਜਾਓ, ਭੈਣੇ ਆ ਜਾਓ ਜੀ।
ਆ ਬਾਈ।
ਐਨ ਉੱਠ ਜਾਓ ਕੁਰਸੀ ਤੇ।
ਇਹਨਾਂ ਦੇ ਬਾਬਾ ਜੀ ਵੀਡੀਓ ਤੁਸੀਂ ਦੇਖੀ ਹੋਣੀ, ਉਹ ਪਾਈ ਸੀਗੀ।
ਹਾਂਜੀ, ਹਾਂਜੀ।
ਤੇ ਇਹਨਾਂ ਦੇ 2 ਕਿੱਲੇ ਸੀਗੇ ਜੀ।
ਹਾਂਜੀ।
ਤੇ ਇਹਨਾਂ ਦੀ ਸੇਵਾ ਤਾਂ ਵੈਸੇ ਬਹੁਤ ਆ ਗਈ, ਬਾਕੀ ਤਾਂ ਇਹਨਾਂ ਨੂੰ ਪਤਾ ਕਿਉਂਕਿ ਇਹਨਾਂ ਦੇ ਅਕਾਊਂਟ 'ਚ ਸਿੱਧੇ ਆ ਰਹੇ ਪੈਸੇ। ਉਸ ਤੋਂ ਬਿਨਾਂ ਵੀ ਜਾਣੀ ਲੱਖ 1.5 ਲੱਖ ਰੁਪਈਆ ਹਨਾ ਅਸੀਂ ਦਵਾਤਾ ਜੀ ਇਹਨਾਂ ਨੂੰ।
ਚਲੋ ਕੋਈ ਨਾ।
ਤੇ ਬਾਕੀ ਤੁਸੀਂ
ਕਹਿ ਤਾ ਜੀ ਬਾਬਾ ਜੀ, ਕਹਿੰਦੇ ਸਾਡੀ
ਕੋਈ ਨਾ, ਪਤਾ ਕੀ ਆ, ਉਹ ਆਏ ਆ ਵੀ ਚਲੋ ਜਿਹੜੇ ਇਹਨਾਂ ਦੀ ਕਿਸਮਤ ਦੀ
ਹਾਂਜੀ, ਹਾਂਜੀ, ਕੁੜੀਆਂ, ਹਾਂਜੀ।
ਤਿੰਨ ਕੁੜੀਆਂ ਹੀ ਇਹਨਾਂ।
ਤਿੰਨ ਕੁੜੀਆਂ ਕੁੜੀਆਂ ਇਹਨਾਂ ਦੇ ਜੀ।
ਅਸੀਂ ਪਤਾ ਕੀਤਾ ਜੀ ਤੁਹਾਡੇ ਬਾਰੇ ਪਹਿਲੇ ਦਿਨ ਹੀ, ਤੇ ਸਾਨੂੰ ਜਿੱਦਾਂ ਦੀ ਰਿਪੋਰਟ ਆਈ ਅਸੀਂ ਉਦਾਂ ਦਾ ਕਰਨਾ, ਪਰ ਅਸੀਂ ਤੁਹਾਨੂੰ ਛੱਡਣਾ ਨਹੀਂ ਚਾਹੁੰਦੇ ਸੀ, ਹਾਲਾਂਕਿ ਤੁਹਾਡਾ ਸਰ ਗਿਆ।
ਹਾਂਜੀ।
ਜਿੰਨਾ ਕੁ ਨੁਕਸਾਨ ਹੋਇਆ, ਉਸ ਤੋਂ ਵੱਧ ਮਹਾਰਾਜ ਨੇ ਭੇਜ ਦਿੱਤੇ।
ਅਸੀਂ ਤਾਂ ਹੱਥ ਬੰਨ੍ਹੀ ਜਾਂਦੇ ਹੁਣ ਸਾਰਿਆਂ ਨੂੰ ਜੋ ਵੀ।
ਤੇ ਪਰ ਫੇਰ ਵੀ ਜਿਹੜਾ ਸਾਡੇ ਜਿਹੜਾ ਮਨ ਚ ਆਇਆ ਸੀਗਾ, ਉਹ ਅਸੀਂ ਜ਼ਰੂਰ ਕਰਕੇ ਜਾਵਾਂਗੇ ਨਾ।
ਸਹਾਇਤਾ ਕਰੋ। ਨਾਲ ਇਹਨਾਂ ਦਾ ਸੀਗਾ, ਇਹਨਾਂ ਦਾ ਦੱਸੀ ਜਾਂਦੇ ਆ।
ਹਾਂਜੀ। ਤੇ ਨਹੀਂ, ਨਹੀਂ, ਕੋਈ ਨਾ, ਰਲ ਮਿਲ ਕੇ ਹੀ ਆ ਸਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਲੈ ਭੈਣੇ, ਆ ਤੂੰ ਆਪਣੇ ਖਰਚੇ ਦੀ ਵੰਡ। ਠੀਕ ਹੈ। ਹੋਰ ਕੋਈ ਪਰਿਵਾਰ ਆਪਣੇ?
ਨਹੀਂ, ਚਾਰ ਚਾਰ ਸੀਗੇ।
ਇੱਕ ਪਰਿਵਾਰ ਦਾ 6 ਲੱਖ ਦਾ ਨੁਕਸਾਨ, ਇੱਕ ਦਾ 4 ਦਾ ਤੇ ਇੱਕ ਦਾ 2.5 ਦਾ।
ਢਾਈ।
ਕੋਈ ਚੱਕਰ ਨਹੀਂ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਂਜੀ।
ਤੇ ਬਾਈ ਜੀ ਹੋਣੀ ਮੋਗੇ ਜ਼ਿਲ੍ਹੇ 'ਚ ਪਿੰਡ ਮਾੜੀ ਮੁਸਤਫਾ, ਤੇ ਇਹਨਾਂ ਦੇ 12 ਕਿੱਲੇ ਜਿਹੜੇ ਕਣਕ ਦੇ ਸੜੇ ਆ ਤੇ 6 ਲੱਖ ਰੁਪਈਆ ਇਹਨਾਂ ਦਾ ਜੋ ਨੁਕਸਾਨ ਹੋਇਆ। ਤੇ ਅਸੀਂ ਕਿਸੇ ਤੋਂ, ਕਿਸੇ ਨੂੰ ਅਪੀਲ ਨਹੀਂ ਕੀਤੀ, ਸੰਗਤ ਦੇ ਪੈਸੇ ਸਾਡੇ ਕੋਲੇ ਪਏ ਸੀ ਤੇ ਉਹ ਅਸੀਂ ਦੇਣ ਆਏ ਆ ਵੰਡ ਕੇ। ਜਿਵੇਂ ਹਿਸਾਬ ਨਾਲ ਜਿਹਦੇ ਲਈ ਜਿੰਨੇ ਪੈਸੇ ਹੋਏ ਅਸੀਂ ਉਹ ਦੇਣ ਆਏ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ ਅਗਲਾ ਪਰਿਵਾਰ।
ਆ ਜਾਓ ਅੰਕਲ ਤੁਸੀਂ। ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਹਾਂਜੀ। 2.5 ਕਿੱਲੇ ਮੱਚੇ। ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹਨਾਂ ਦੇ 2.5 ਤੋਂ 3 ਕਿੱਲੇ ਮੰਨ ਲਓ ਵੀ ਇਹਨਾਂ ਦਾ ਵੀ 1.5 ਲੱਖ ਦਾ ਨੁਕਸਾਨ ਹੈਗਾ ਜੀ ਇਹਨਾਂ ਦਾ। ਇਹਨਾਂ ਨੂੰ ਵੀ 20-25 ਹਜ਼ਾਰ ਰੁਪਏ ਦੀ ਮਦਦ ਆਈ ਹੈ।
ਕੀ ਨਾਂ ਹੈ ਤੁਹਾਡਾ? ਬਾਪੂ ਜਸਵੀਰ ਸਿੰਘ। ਕੋਈ ਨਾ ਜੀ, ਅਸੀਂ ਬੇਨਤੀ ਕਰਦੇ ਹਾਂ ਕਿ ਜੇ ਕੋਈ ਪਰਿਵਾਰ ਹੋਇਆ, ਜੋ ਕਿਸਮਤ 'ਚ ਹੋਇਆ ਉਹ ਆ ਜਾਊਗਾ, ਹਨਾ। ਬਾਬਾ ਜੀ, ਬੈਠੇ ਰਹੋ ਤੁਸੀਂ, ਬੈਠੇ ਹੁੰਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਹਾਂਜੀ, ਅਗਲਾ ਪਰਿਵਾਰ।
ਅਮਰਜੀਤ ਆ।
ਅਮਰਜੀਤ।
ਹਾਂਜੀ, ਆਪਣਾ ਕਿੰਨੀ ਫਸਲ ਝੜੀ ਹੈ?
ਇਹਨਾਂ ਕੋਲ ਠੇਕੇ ਨਹੀਂ ਸੀ।
ਉਹਨਾਂ ਦੀ ਆ।
ਉਹਨਾਂ ਦੀ ਮਾਲਕ ਸੀ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜੀ।
ਆਇਆ, ਇੱਧਰ ਆਇਆ ਜੀ।
ਕੋਈ ਆਇਆ, ਕੋਈ ਆਇਆ।
ਇੱਥੇ ਸੇਵਾ ਤੁਸੀਂ ਨਿਭਾਉਂਦੇ ਆ ਜੀ?
ਮੈਂ ਗ੍ਰੰਥੀ ਸਿੰਘ।
ਕਿੰਨਾ ਟਾਈਮ ਹੋ ਗਿਆ?
ਮੈਂ ਤਾਂ ਜਦ
ਬਹੁਤ ਟਾਈਮ ਹੋ ਗਿਆ।
ਬਹੁਤ ਸਾਲ ਹੋ ਗਏ।
ਬਹੁਤ ਸਾਲ ਹੋ ਗਏ। ਬਾਕੀ ਮਹਾਰਾਜ ਦੀ ਕਿਰਪਾ ਹੈ।
ਹਾਂਜੀ, ਬੈਠੋ, ਬੈਠੇ ਰਹੋ, ਬੈਠੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਤੁਹਾਡੇ ਲਈ ਹੈ ਜੀ ਸੇਵਾ, ਤੁਸੀਂ ਰੱਖ ਲਓ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਧੰਨਵਾਦ, ਧੰਨਵਾਦ ਤੁਹਾਡਾ ਜੀ, ਤੁਹਾਡਾ ਜੀ ਧੰਨਵਾਦ।
ਧੰਨਵਾਦ ਸਾਡੇ ਨੂੰ।
ਕਿੱਥੇ ਲੱਗਦੇ? ਹਾਂ ਚਾਚਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋ, ਜਿਹੜੇ ਸਾਡੇ ਨਗਰ ਵਿੱਚ ਪਹੁੰਚ ਕੇ ਜਿਹੜੀ ਕੁਝ ਦਿਨ ਪਹਿਲਾਂ ਅਣਸੁਖਾਵੀਂ ਘਟਨਾ ਵਾਪਰੀ ਹੈ, ਬਹੁਤ ਵੱਡਾ ਨੁਕਸਾਨ ਚਾਰਾਂ ਪਰਿਵਾਰਾਂ ਦਾ ਹੋਇਆ ਹੈ। ਉਹਨਾਂ ਦੀ ਮਦਦ ਕਰਨ ਵਾਸਤੇ, ਸਹਾਇਤਾ ਕਰਨ ਵਾਸਤੇ ਗੁਰੂ ਘਰ ਦੇ ਵਿੱਚ ਪਿੰਡ ਮਾੜੀ ਮੁਸਤਫਾ ਪਹੁੰਚੇ ਹੈ। ਅਸੀਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਨੌਜਵਾਨਾਂ ਵੱਲੋਂ, ਪੰਚਾਇਤ ਵੱਲੋਂ, ਨਵੀਂ ਪੁਰਾਣੀ ਪੰਚਾਇਤ ਵੱਲੋਂ ਸਾਰਿਆਂ ਦਾ, ਇਹਨਾਂ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਲੋੜਵੰਦਾਂ ਦੀ ਆ ਕੇ ਬਾਂਹ ਫੜੀ ਹੈ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਤੇ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।